ਮਾਮਲਾ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਹਲਕੇ ਦੇ ਅਧੀਨ ਪੈਂਦੇ ਪਿੰਡ ਬਬਾਣੀਆਂ ਦਾ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਹੋ ਰਹੀ ਚੋਣ ਦੇ ਦੌਰਾਨ ਬੂਥ ਕੈਪਚਰਿੰਗ ਦਾ ਮਾਮਲਾ ਸਾਹਮਣੇ ਆਇਆ। ਬੂਥ ਕੈਪਚਰਿੰਗ ਦੇ ਦੌਰਾਨ ਚੋਣ ਡਿਊਟੀ ਮੁਲਾਜ਼ਮਾਂ ਨੂੰ ਪੋਲਿੰਗ ਸਟੇਸ਼ਨ ਦੇ ਵਿੱਚੋਂ ਬਾਹਰ ਕੱਢ ਕੇ ਕਾਫੀ ਸਮੇਂ ਤੱਕ ਬੂਥ ਕੈਪਚਰਿੰਗ ਕੀਤੇ ਜਾਣ ਦੇ ਆਰੋਪ ਸਾਹਮਣੇ ਆਏ ਨੇ।
ਮੁਕੰਮਲ ਤੌਰ ਤੇ ਉੱਤੇ ਬਾਈਕਾਟ ਕੀਤਾ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਚਿੜੀਆ ਬਸਤੀ ਦੇ ਲੋਕਾਂ ਦੇ ਵੱਲੋਂ ਕੀਤੇ ਗਏ ਬਾਈਕਾਟ ਦੇ ਦੌਰਾਨ ਆਪਣਾ ਰੋਸ ਜ਼ਾਹਰ ਕੀਤਾ ਗਿਆ।
ਇਸ ਦੌਰਾਨ ਪਿੰਡ ਬਬਾਣੀਆਂ ਦੇ ਸਰਪੰਚ ਤੇ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਦੱਸਿਆ ਗਿਆ ਕਿ ਮੌਜੂਦਾ ਸਰਕਾਰ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਭਰਾ ਸਨੀ ਢਿੱਲੋਂ ਵੱਲੋਂ ਆਪਣੇ ਸਾਥੀਆਂ ਵੱਲੋਂ ਗੁੰਡਾਗਰਦੀ ਕੀਤੀ ਗਈ, ਜਿਸ ਦੌਰਾਨ ਉਹਨਾਂ ਵੱਲੋਂ ਡਿਊਟੀ ਮੁਲਾਜ਼ਮਾਂ ਨੂੰ ਬਾਹਰ ਕੱਢਿਆ ਗਿਆ ਤੇ ਬੂਥ ਕੈਪਚਰਿੰਗ ਕੀਤੀ ਗਈ ਹੈ।
ਇਸ ਦੌਰਾਨ ਸਹਿਮਤੀ ਬਣਾਉਣ ਦੇ ਲਈ ਵੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ।
ਬਈ, ਕਿਸ ਤਰ੍ਹਾਂ ਦਾ ਹੈਗਾ ਮਾਹੌਲ ਜਿਹੜਾ?
ਬਹੁਤ ਵਧੀਆ ਜੀ, ਆਪ ਦੀ ਹਨੇਰੀ ਲੱਗਦਾ ਫੇਰ ਆਈ ਵੀ ਹੈ ਜੀ ਇੱਕ ਵਾਰ। ਬਹੁਤ ਸੋਹਣਾ ਮਾਹੌਲ ਆ ਜੀ, ਤੁਸੀਂ ਦੇਖੀ ਜਾਂਦੇ ਹੋ ਕਿੰਨਾ ਰਸ਼ ਆ ਜੀ ਸਾਡੇ ਬੂਥਾਂ ਤੇ।
ਇੱਕ ਇੱਕ ਬੂਥ ਕੈਪਚਰਿੰਗ ਦੇ ਦੋਸ਼ ਲੱਗ ਰਹੇ ਨੇ ਬੁਆਣੀਆਂ ਪਿੰਡ ਦੇ ਜਿਹੜੇ ਲਾ ਰਹੇ ਨੇ ਵਿਰੋਧੀ ਪਾਰਟੀਆਂ ਦੇ ਲੀਡਰ ਨੇ।
ਨਹੀਂ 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 ਬਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਵੇਂ ਇੱਥੇ ਤੁਹਾਡੇ ਕੋਲੇ ਆਏ ਆ, ਐ ਆਪਦੇ ਆਪਦੇ ਪਿੰਡਾਂ 'ਚ ਜਾ ਕੇ ਵਰਕਰਾਂ ਨੂੰ ਮਿਲਦੇ ਫਿਰਦੇ ਆ ਜੀ। ਅਸੀਂ ਤਾਂ ਅੰਦਰ ਵੀ ਨਹੀਂ ਗਏ ਕਿਤੇ ਜੀ।
ਤਾਂ ਠੀਕ ਹੈ, ਸਾਰਾ ਪੀਸਫੁਲ ਚੱਲ ਰਿਹਾ?
ਸਾਰਾ ਬਹੁਤ ਵਧੀਆ ਪੀਸਫੁਲ ਚੱਲ ਰਿਹਾ ਜੀ। ਅਸੀਂ ਤਾਂ ਸਾਡੇ ਤਾਂ ਹਲਕੇ 'ਚ ਕਿਸੇ ਦੇ ਕਾਗਜ਼ ਵੀ ਨਹੀਂ ਰਿਜੈਕਟ ਕਰਾਏ, ਭਾਵੇਂ ਕੋਈ ਆਜ਼ਾਦ ਵੀ ਸੀਗਾ ਜੀ। ਸਾਰੇ ਵੋਟਾਂ ਪਾ ਰਹੇ ਆ ਜੀ।
ਠੀਕ ਹੈ।
Thank you.